ਤੁਹਾਡਾ ਸਾਰਿਆਂ ਦਾ ਉਰੇ ਸਾਡੇ ਸੱਦੇ ਤੇ ਪਹੁੰਚਣ ਲਈ ਬਹੁਤ-ਬਹੁਤ ਧੰਨਵਾਦ। ਅੱਜ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਲੀਗਲ ਸੈੱਲ ਦੇ ਬਹੁਤ ਸੀਨੀਅਰ ਮੈਂਬਰ ਜਸਪ੍ਰੀਤ ਸਿੰਘ ਬਰਾੜ ਸਾਹਿਬ, ਪਰਮਵੀਰ ਸਿੰਘ ਸਨੀ ਸਾਹਿਬ, ਇਹ ਦੋਨੋਂ ਮੌਜੂਦ ਨੇ। ਅੱਜ ਦਾ ਜੋ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ, ਉਹ ਹੈ ਜੋ ਇੱਕ ਨਵੰਬਰ ਇੱਕ ਫਰਵਰੀ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਹੇ ਨੇ। ਔਰ ਇਹ ਜਿਹੜੀ ਯਾਤਰਾ ਹੈ, ਜਿੱਦਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਵੀ ਬਹੁਤ ਡਿਟੇਲ ਦੇ ਵਿੱਚ ਦੱਸਿਆ, ਇਹ ਯਾਤਰਾ ਇੱਕ ਫਰਵਰੀ ਨੂੰ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਹੈ, ਉਹ ਉੱਥੋਂ ਚੱਲੇਗੀ। ਤਰਤਾਲੀ ਹਲਕਿਆਂ ਦੇ ਵਿੱਚ ਹੁੰਦੇ ਹੋਏ ਇੱਕ ਮਹੀਨਾ ਇਹ ਯਾਤਰਾ ਦਾ ਜਿਹੜਾ ਪਹਿਲਾ ਪੜਾਅ ਹੈ, ਉਹ ਜਾ ਕੇ ਤਲਵੰਡੀ ਸਾਬੋ ਦੇ ਵਿਖੇ ਇਹ ਸਮਾਪਤ ਹੋਏਗਾ। ਪਹਿਲੇ ਪੜਾਅ ਦੇ ਵਿੱਚ ਤਰਤਾਲੀ ਹਲਕੇ ਤੇ ਇੱਕ ਮਹੀਨਾ ਪੂਰਾ ਫਰਵਰੀ ਇਹ ਯਾਤਰਾ ਚੱਲੇਗੀ। ਔਰ ਅੱਜ ਇਹ ਯਾਤਰਾ ਕੱਢਣੀ ਕਿਉਂ ਪਈ? ਅਸਲ ਦੇ ਵਿੱਚ ਇਹ ਇੱਕ ਵੱਡਾ ਸਵਾਲ ਹੈ। ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਯੋਧੇ ਬਹਾਦਰਾਂ ਦੀ ਕਿਰਤੀਆਂ ਦੀ ਧਰਤੀ ਹੈ। ਉਹ ਪੰਜਾਬ ਜਿਹਨੇ ਆਜ਼ਾਦੀ ਦੀ ਲੜਾਈ ਲੜੀ, ਉਹ ਪੰਜਾਬ, ਉਹ ਪੰਜਾਬੀ ਜਿਨ੍ਹਾਂ ਨੇ ਐਮਰਜੈਂਸੀ ਦੇ ਖਿਲਾਫ ਲੜਾਈ ਲੜੀ, ਦੇਸ਼ ਦੇ ਉੱਤੇ ਜੰਗਾਂ ਦੀ ਪੀੜ ਪਈ, ਪੰਜਾਬੀਆਂ ਨੇ ਅੱਗੇ ਹੋ ਕੇ ਹਿੱਕ ਡਾਹੀ ਤੇ ਦੇਸ਼ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ। ਉਹ ਪੰਜਾਬੀ ਜਿਨ੍ਹਾਂ ਨੇ ਕਾਲੇ ਪਾਣੀ ਦੀ ਸਜ਼ਾਵਾਂ ਸਭ ਤੋਂ ਵੱਧ ਕੱਟੀਆਂ, ਤੇ ਅੱਜ ਉਹੀ ਪੰਜਾਬੀਆਂ ਨੂੰ ਇੱਕ ਦਸਤਖਤ ਕਰਕੇ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਿੱਲੀ ਕੇਜਰੀਵਾਲ ਦਾ ਗੁਲਾਮ ਬਣਾਤਾ ਤੇ ਸਾਰਾ ਪੰਜਾਬ ਅੱਜ ਦਿੱਲੀਓਂ ਚੱਲ ਰਿਹਾ। ਸੋ ਇਹ ਗੱਲ ਪੰਜਾਬ ਦੀ ਖੁਦ ਮੁਖਤਿਆਰੀ ਦੀ ਹੈ, ਇਹ ਗੱਲ ਪੰਜਾਬ ਦੀ ਵਿਗੜ ਰਹੀ ਸਥਿਤੀ ਦੀ ਹੈ, ਇਹ ਗੱਲ ਪੰਜਾਬ ਦੇ ਚਿੰਤਾਜਨਕ ਹਾਲਾਤਾਂ ਦੀ ਹੈ। ਤੇ ਇਹ ਜਿਹੜੀ ਯਾਤਰਾ ਪੰਜਾਬ ਬਚਾਓ ਯਾਤਰਾ ਹੈ, ਇਹਦਾ ਮੁੱਖ ਉਦੇਸ਼ ਪੰਜਾਬੀਆਂ ਦੇ ਨਾਲ ਇੱਕ ਖੁੱਲ੍ਹੇ ਮੰਚ ਤੇ ਵਿਚਾਰ ਵਟਾਂਦਰਾ ਕਰਨਾ ਹੈ ਕਿ ਕਿਸ ਤਰੀਕੇ ਆਪਾਂ ਪੰਜਾਬ ਨੂੰ ਉਸੇ ਸਤਰ ਤੇ ਲੈ ਕੇ ਜਾਈਏ ਜਿੱਥੋਂ ਪੰਜਾਬ ਦੀਆਂ ਵਾਗਾਂ ਇਹ ਲੋਕਾਂ ਨੇ ਕਾਲੇ ਖੂਹ ਦੇ ਵਿੱਚ ਮੋੜੀਆਂ ਨੇ। ਕਿਉਂਕਿ ਪੰਜਾਬ ਜਾਣਿਆ ਜਾਂਦਾ ਹੈ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਪੰਜਾਬ। ਪੰਜਾਬ ਜਾਣਿਆ ਜਾਂਦਾ ਸੀ ਜਿਵੇਂ ਪਹਿਲਾਂ ਉਰੇ ਕਾਂਗਰਸ ਦੀ ਸਰਕਾਰ ਨੇ ਖੂਨ ਦੀ ਹੋਲੀ ਖੇਡੀ, ਉਰੇ ਕਾਂਗਰਸ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਐਨਐਸਏ ਲਾਈ, ਉਰੇ ਕਾਂਗਰਸ ਦੀ ਸਰਕਾਰਾਂ ਨੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ, ਹਰਮੰਦਰ ਸਾਹਿਬ ਦੇ ਵਿੱਚ ਟੈਂਕਾਂ ਤੋਪਾਂ ਵਾੜੀਆਂ। ਉਸੇ ਤਰੀਕੇ ਦੇ ਨਾਲ ਅੱਜ ਫੇਰ ਉਹੀ ਕਾਲੀ ਹਨੇਰੀ ਪੰਜਾਬ ਦੇ ਵਿੱਚ ਵਗ ਰਹੀ ਹੈ। ਤੇ ਅੱਜ ਉਹ ਕਾਲੀ ਹਨੇਰੀ ਕੌਣ ਲੈ ਕੇ ਆਇਆ? ਉਹ ਲੈ ਕੇ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ। ਐਨਐਸਏ ਫੇਰ ਦੁਬਾਰਾ ਜਾਂ ਕਾਂਗਰਸ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਲਾਈ ਜਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪੰਜਾਬੀ ਨੌਜਵਾਨ ਸਿੱਟੇ।
ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਚੜਾਈਆਂ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਸੁਲਤਾਨਪੁਰ ਲੋਧੀ ਦੇ ਅੰਦਰ ਪੁਲਿਸ ਭੇਜ ਕੇ ਗੋਲੀਆਂ ਚਲਾਈਆਂ। ਸੋ ਉਸੇ ਕਾਲੇ ਦੌਰ ਦੇ ਵਿੱਚ ਪੰਜਾਬ ਨੂੰ ਦੁਬਾਰਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਧੱਕਿਆ, ਤਾਂ ਲੋੜ ਪਈ ਅੱਜ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਨੇ, ਦੇਖੋ ਕੋਈ ਵੀ ਜਿਹੜੀ ਸਰਕਾਰ ਹੈ, ਸਰਕਾਰ ਨੂੰ ਨਾਪਣ ਦੇ ਤਿੰਨ ਪੈਮਾਨੇ ਹੁੰਦੇ ਨੇ। ਪਹਿਲਾ ਮੋਰੈਲਿਟੀ, ਨੈਤਿਕਤਾ, ਔਰ ਦੂਜਾ ਪੈਮਾਨਾ ਓਨੈਸਟੀ, ਇਮਾਨਦਾਰੀ, ਤੇ ਤੀਜਾ ਕਿ ਉਹ ਸਰਕਾਰ ਗਵਰਨਮੈਂਟ ਐਡਮਿਨਿਸਟ੍ਰੇਸ਼ਨ ਨੂੰ ਕਿਵੇਂ ਚਲਾਉਂਦੀ ਹੈ, ਰੂਟੀਨ ਦੇ ਕੰਮ ਕਿੱਦਾਂ ਹੁੰਦੇ ਨੇ। ਔਰ ਮਾਫ ਕਰਕੇ ਮੈਨੂੰ ਅੱਜ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਪੰਜਾਬ ਦੀ ਸਰਕਾਰ ਇਹ ਤਿੰਨਾਂ ਪੈਮਾਨਿਆਂ ਦੇ ਉੱਤੇ ਬੁਰੇ ਤਰੀਕੇ ਦੇ ਨਾਲ ਫੇਲ ਹੈ। ਕਿਉਂਕਿ ਜੇ ਤਾਂ ਗੱਲ ਕਰੀਏ ਮੋਰੈਲਿਟੀ ਦੀ, ਉਰੇ ਹਰ ਰੋਜ਼ ਜੋ ਸਾਹਮਣੇ ਆ ਰਿਹਾ ਹੈ, ਚਾਹੇ ਸਾਡੇ ਨੌਜਵਾਨਾਂ ਦੇ ਨਾਲ, ਸਾਡੇ ਬੱਚਿਆਂ ਦੇ ਨਾਲ ਬਦਫੈਲੀ ਦੇ ਇਲਜ਼ਾਮ ਕੀਹਤੇ ਲੱਗਦੇ ਨੇ, ਇਹਨਾਂ ਦੇ ਮੰਤਰੀ ਐਮਐਲਏ ਤੇ ਲੱਗਦੇ ਨੇ, ਜਾਂ ਫਿਰ ਜਲਾਲਾਬਾਦ ਵਾਲੇ ਐਮਐਲਏ, ਉਹਨਾਂ ਤੇ ਝੂਠੇ ਤਿੰਨ ਸੌ ਛਿਹੱਤਰ ਦੇ ਪਰਚੇ ਦੇਣ ਦਾ ਉਹਨਾਂ ਤੇ ਉਹਨਾਂ ਦੇ ਪਿਤਾ ਜੀ ਤੇ ਆਰੋਪ ਲੱਗਿਆ, ਜਾਂ ਫਿਰ ਜੋ ਕੱਲ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਜਿਹੜੀ ਗਵਰਨਰ ਸਾਹਿਬ ਨੂੰ ਪੰਜਾਬ ਦੇ ਇੱਕ ਹੋਰ ਮੰਤਰੀ ਦੀ ਜਿਹੜੀ ਵੀਡੀਓ ਦਿੱਤੀ ਹੈ, ਜਿੱਥੇ ਸਾਡੀ ਇੱਕ ਬੱਚੀ ਦੇ ਨਾਲ ਗਲਤ ਕੰਮ, ਅਸ਼ਲੀਲ ਹਰਕਤਾਂ ਦੇ ਆਰੋਪ ਨੇ, ਜਾਂ ਉਹ ਹੈ, ਕੀ ਇਹ ਪੰਜਾਬ ਹੈ? ਨਹੀਂ, ਇਹ ਤਾਂ ਮੇਰਾ ਪੰਜਾਬ ਨਹੀਂ, ਇਹ ਤਾਂ ਸਾਡਾ ਪੰਜਾਬ ਨਹੀਂ। ਕਿਉਂਕਿ ਪੰਜਾਬ ਤਾਂ ਜਾਣਿਆ ਜਾਂਦਾ ਹੈ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ। ਪੰਜਾਬ ਤਾਂ ਜਾਣਿਆ ਜਾਂਦਾ ਹੈ ਗੁਰੂਆਂ ਪੀਰਾਂ ਵੱਲੋਂ ਵਰਸਾਏ ਹੋਏ ਰਾਹ ਤੇ ਚੱਲਣ ਦੇ ਲਈ, ਧੀਆਂ ਭੈਣਾਂ ਦੀ ਇੱਜ਼ਤਾਂ ਕਰਨ ਦੇ ਲਈ। ਤੇ ਅੱਜ ਅਗਰ ਉਸੇ ਪੰਜਾਬ ਦੇ ਵਿੱਚ ਸਾਡੇ ਬੱਚੇ ਸੁਰੱਖਿਅਤ ਨਹੀਂ, ਅਗਰ ਉਸੇ ਪੰਜਾਬ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ, ਤਾਂ ਲੋੜ ਪਈ ਹੈ ਇਹ ਪੰਜਾਬ ਬਚਾਓ ਯਾਤਰਾ ਕੱਢਣ ਦੀ। ਦੂਜਾ ਪੈਮਾਨਾ ਕਿਸੇ ਵੀ ਸਰਕਾਰ ਨੂੰ ਨਾਪਣ ਦਾ ਹੁੰਦਾ ਹੈ ਓਨੈਸਟੀ, ਇਮਾਨਦਾਰੀ। ਤਾਂ ਇਹ ਸਰਕਾਰ ਦੇ ਵਿੱਚ ਤਾਂ ਉਹਦਾ ਵੀ ਜਲੂਸ ਨਿਕਲਿਆ ਪਿਆ, ਚਾਹੇ ਇਹਨਾਂ ਦੇ ਮੰਤਰੀ ਵਿਜੇ ਸਿੰਗਲਾ ਹੋਣ, ਚਾਹੇ ਸਰਾਰੀ ਸਾਹਿਬ ਹੋਣ, ਚਾਹੇ ਇਹਨਾਂ ਦੇ ਐਮਐਲਏ ਅਮਿਤ ਰਤਨ ਹੋਣ, ਔਰ ਫੇਰ ਚਾਹੇ ਸੁਪਰੀਮ ਕੋਰਟ ਦਾ ਇਹ ਕਹਿਣਾ ਹੋਵੇ ਕਿ ਆਮ ਆਦਮੀ ਪਾਰਟੀ ਨੇ ਤਿੰਨ ਸੌ ਅਠੱਤੀ ਕਰੋੜ ਦਾ ਐਕਸਾਈਜ਼ ਘੁਟਾਲਾ ਕੀਤਾ, ਤੇ ਹੋਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਲੁੱਟ ਚੱਲ ਰਹੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਕਿਉਂਕਿ ਪੰਜਾਬ ਦੇ ਵਿੱਚ ਨਾ ਤਾਂ ਕੋਈ ਡਿਵੈਲਪਮੈਂਟ ਹੋ ਰਹੀ ਹੈ, ਨਾ ਕੋਈ ਸੋਸ਼ਲ ਵੈਲਫੇਅਰ ਸਕੀਮਾਂ ਚੱਲ ਰਹੀਆਂ ਨੇ। ਪੰਜਾਬ ਦਾ ਪੈਸਾ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ ਬਾਹਰਲੇ ਸੂਬਿਆਂ 'ਚ ਖਰਚਿਆ ਜਾ ਰਿਹਾ ਹੈ। ਵੱਡੇ ਵੱਡੇ ਇਸ਼ਤਿਹਾਰ ਲਾਏ ਜਾ ਰਹੇ ਨੇ, ਉਹ ਕਰੋੜਾਂ ਰੁਪਏ ਦਾ ਘਪਲਾ, ਉਹ ਕਰੋੜਾਂ ਰੁਪਏ ਦਾ ਬੋਝ ਪੰਜਾਬ ਦੇ ਉੱਤੇ ਪੈ ਰਿਹਾ। ਔਰ ਜਿਹੜੀ ਜਨਰਲ ਐਡਮਿਨਿਸਟ੍ਰੇਸ਼ਨ ਚੱਲ ਰਹੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਕਿ ਲੋਕ ਕਿਸ ਤਰੀਕੇ ਦੇ ਨਾਲ ਦੁਖੀ ਨੇ ਅੱਜ ਪੰਜਾਬ ਸਰਕਾਰ ਦੀ ਕਾਰਵਾਈਆਂ ਤੋਂ।
ਸੋ ਦੂਜੇ ਪੈਮਾਨੇ ਤੇ ਵੀ ਇਹ ਸਰਕਾਰ ਫੇਲ ਹੈ। ਇਮਾਨਦਾਰੀ ਨਾਮ ਦੀ ਕੋਈ ਚੀਜ਼ ਨਹੀਂ, ਵੱਡੇ ਘੁਟਾਲੇ ਹੋ ਰਹੇ ਨੇ ਔਰ ਵੱਡੇ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲੱਗ ਰਿਹਾ ਹੈ। ਚਾਹੇ ਉਹ ਜਹਾਜ਼ ਅਰਵਿੰਦ ਕੇਜਰੀਵਾਲ ਦੇ ਪਿੱਛੇ ਭੇਜਣਾ ਹੋਵੇ, ਚਾਹੇ ਭਗਵੰਤ ਮਾਨ ਸਾਹਿਬ ਦਾ ਟੂਰ ਆਪਰੇਟਰ ਵਾਂਗੂ ਸਾਰੇ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਘੁੰਮਣਾ ਹੋਵੇ, ਉਹ ਸਾਰਾ ਜਿਹੜਾ ਨੁਕਸਾਨ ਹੈ ਉਹ ਪੰਜਾਬੀਆਂ ਦਾ ਹੋ ਰਿਹਾ। ਸੋ ਦੂਜੇ ਪੈਮਾਨੇ ਤੇ ਵੀ ਇਹ ਸਰਕਾਰ ਫੇਲ ਹੈ। ਤੀਜਾ ਪੈਮਾਨਾ ਜਿਹੜਾ ਸਰਕਾਰ ਨੂੰ ਨਾਪਣ ਦਾ ਹੁੰਦਾ ਉਹ ਹੈ ਕਿ ਜਨਰਲ ਐਡਮਿਨਿਸਟ੍ਰੇਸ਼ਨ ਕਿੱਦਾਂ ਸਰਕਾਰ ਦੀ, ਕਿੱਦਾਂ ਸਰਕਾਰ ਚੱਲ ਰਹੀ ਹੈ। ਤਾਂ ਉਹਦੇ ਤੇ ਤੁਸੀਂ ਦੇਖੋ ਵੀ ਅੱਜ ਲਾਅ ਐਂਡ ਆਰਡਰ ਦੇ ਪੰਜਾਬ ਦੇ ਵਿੱਚ ਕੀ ਹਾਲਾਤ ਨੇ। ਜਿੱਦਾਂ ਮੈਂ ਕਿਹਾ ਕਿ ਪਹਿਲਾਂ ਤਾਂ ਨੌਜਵਾਨਾਂ ਨੂੰ ਇਹਨਾਂ ਦੇ ਮੰਤਰੀ ਐਮਐਲਏ ਨਹੀਂ ਬਖਸ਼ਦੇ, ਜਿਸ ਤਰੀਕੇ ਦੇ ਨਾਲ ਬਦਫੈਲੀ ਦੇ ਇਲਜ਼ਾਮ ਨੇ, ਔਰ ਉਸ ਤੋਂ ਬਾਅਦ ਜਿਹੜੀ ਨੌਜਵਾਨਾਂ ਨੂੰ ਵੱਡੀ ਮਾਰ ਪੈ ਰਹੀ ਹੈ ਉਹ ਇਸ ਸਰਕਾਰ 'ਚ ਪੈ ਰਹੀ ਹੈ ਬੇਰੁਜ਼ਗਾਰੀ ਦੀ। ਕਿਉਂਕਿ ਗੱਲਾਂ ਤਾਂ ਕਰਦੇ ਨੇ ਭਗਤ ਸਿੰਘ ਦੀਆਂ, ਤੇ ਜਦੋਂ ਨੌਕਰੀਆਂ ਦੇਣ ਦਾ ਸਮਾਂ ਆਉਂਦਾ ਹੈ ਤਾਂ ਅੱਜ ਦੀ ਸਾਡੀ ਜਿਹੜੀ ਮੌਜੂਦਾ ਸਰਕਾਰ ਹੈ ਇਹ ਨੌਕਰੀਆਂ ਕਿਹਨੂੰ ਦਿੰਦੀ ਹੈ? ਦਿੱਲੀਓਂ ਲਿਆਏ ਹੋਏ ਅਰਵਿੰਦ ਕੇਜਰੀਵਾਲ ਦੇ ਚਹੇਤਿਆਂ ਨੂੰ, ਹਰਿਆਣੇ ਚੋਂ ਜਿੱਥੋਂ ਮੁੱਖ ਮੰਤਰੀ ਸਾਹਿਬ ਦੇ ਰਿਸ਼ਤੇਦਾਰਾਂ ਵੱਲੋਂ ਰਿਕਮੈਂਡ ਲੋਕਾਂ ਨੂੰ, ਜਾਂ ਹੋਰ ਬਾਹਰਲੇ ਸੂਬੇ ਰਾਜਸਥਾਨ ਹੋਵੇ ਉੱਥੋਂ ਲਿਆ ਕੇ ਨੌਕਰੀਆਂ ਸਾਡੇ ਯੂਥ ਨੂੰ ਦਿੱਤੀਆਂ ਜਾ ਰਹੀਆਂ ਨੇ। ਸਾਡਾ ਪੰਜਾਬ ਦਾ ਜਿਹੜਾ ਯੂਥ ਹੈ ਉਹ ਉਰੋਂ ਮਾਯੂਸ ਹੋ ਕੇ ਉਹ ਬਾਹਰ ਪਲਾਇਨ ਕਰਦਾ ਜਾ ਰਿਹਾ। ਸੋ ਬੇਰੁਜ਼ਗਾਰੀ ਦਾ ਨਾਗ ਇੱਕ ਵੱਡਾ। ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ, ਜਿਹੜੀਆਂ ਸੋਸ਼ਲ ਵੈਲਫੇਅਰ ਸਕੀਮਾਂ ਚਾਹੇ ਆਟਾ ਦਾਲ ਹੋਵੇ, ਚਾਹੇ ਤੀਰਥ ਯਾਤਰਾ ਹੋਵੇ, ਚਾਹੇ ਬੁਢਾਪਾ ਪੈਨਸ਼ਨ ਹੋਵੇ, ਸ਼ਗਨ ਸਕੀਮ ਹੋਵੇ, ਜਿਹੜੀਆਂ ਬਾਦਲ ਸਾਹਿਬ ਦੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਚਲਾਈਆਂ ਸਕੀਮਾਂ ਸੀ, ਅੱਜ ਉਹ ਸਾਰੀਆਂ ਬੰਦ ਪਈਆਂ ਨੇ, ਜਾਂ ਉਹ ਸਕੀਮਾਂ ਨੂੰ ਕਈਆਂ ਨੂੰ ਤਾਂ ਰੀਬ੍ਰਾਂਡਿੰਗ ਹੋ ਰਹੀ ਹੈ। ਮਤਲਬ ਕਿ ਸਕੀਮ ਲੋਕਾਂ ਤੱਕ ਪਹੁੰਚਾਉਣੀ ਘਟਾਤੀ, ਉਹ ਸਕੀਮ ਦੇ ਵਿੱਚ ਜਿਹੜਾ ਪੈਸਾ ਲਾਉਣਾ ਉਹ ਸਰਕਾਰ ਖਰਚਦੀ ਨਹੀਂ, ਪਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੁਲਾ ਕੇ ਅੱਠ ਅੱਠ ਦਸ ਦਸ ਕਰੋੜ ਦੇ ਇਵੈਂਟ ਕੀਤੇ ਜਾਂਦੇ ਨੇ ਰੀਬ੍ਰਾਂਡਿੰਗ ਕਰਨ ਦੇ ਲਈ। ਆਟਾ ਦਾਲ ਸਕੀਮ, ਤੀਰਥ ਯਾਤਰਾ ਸਕੀਮ, ਇਹ ਦੋਨੋਂ ਸਕੀਮਾਂ ਧਰਤੀ ਤੇ ਲੋਕਾਂ ਨੂੰ ਨਹੀਂ ਮਿਲ ਰਹੀਆਂ, ਪਰ ਇਹ ਬਾਦਲ ਸਾਹਿਬ ਦੀਆਂ ਸਕੀਮਾਂ ਦੀ ਰੀਬ੍ਰਾਂਡਿੰਗ ਕਰਕੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਸਟੇਜ ਤੇ ਚੜ੍ਹਾ ਕੇ ਉਹਦੇ ਤੇ ਕਰੋੜਾਂ ਰੁਪਈਆ ਜ਼ਰੂਰ ਖਰਚਤਾ ਕਿ ਪੁਰਾਣੀਆਂ ਸਕੀਮਾਂ ਆਮ ਆਦਮੀ ਪਾਰਟੀ ਨੇ ਆਪਣੀ ਫੋਟੋਆਂ ਲਾ ਕੇ ਚਲਾਤੀਆਂ। ਲਾਅ ਐਂਡ ਆਰਡਰ ਦੇ ਕੀ ਹਾਲਾਤ ਨੇ? ਸਾਡੇ ਬੱਚਿਆਂ ਦੇ ਕਤਲ ਹੋ ਰਹੇ ਨੇ, ਚਾਹੇ ਖਿਡਾਰੀ ਹੋਣ, ਕਲਾਕਾਰ ਹੋਣ, ਵਪਾਰੀ ਹੋਣ, ਸ਼ਰੇਆਮ ਉਰੇ ਕਤਲ ਕਰ ਦਿੱਤਾ ਜਾਂਦਾ ਹੈ। ਫਿਰੌਤੀਆਂ ਦੇ ਕਤਲ ਹੋ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਔਰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਫਿਰੌਤੀਆਂ ਦੇ ਕੇਸ ਰਿਪੋਰਟ ਤੱਕ ਨਹੀਂ ਹੁੰਦੇ। ਲੋਕ ਪੁਲਿਸ ਕੋਲੇ ਜਾਣਾ ਨਹੀਂ ਚਾਹੁੰਦੇ, ਲੋਕ ਆਪ ਹੀ ਗੈਂਗਸਟਰਾਂ ਨਾਲ ਸੈਟਲ ਕਰਕੇ ਆਪਣੀ ਜਾਨ ਬਚਾਉਣਾ ਚਾਹੁੰਦੇ ਨੇ। ਇਹ ਹਾਲਾਤ ਨੇ। ਸੋ ਲਾਅ ਐਂਡ ਆਰਡਰ ਤ੍ਰਸਤ ਹੁੰਦਾ ਜਾ ਰਿਹਾ। ਡਰੱਗਸ ਦੀ ਇੱਕ ਬੜੀ ਵੱਡੀ ਸਮੱਸਿਆ ਅੱਜ ਪੰਜਾਬ ਦੇ ਵਿੱਚ ਖੜੀ ਹੈ।
ਪਿੰਡਾਂ ਢਾਣੀਆਂ ਤੱਕ ਡਰੱਗਸ ਪਹੁੰਚ ਗਿਆ। ਪੰਜਾਬ ਦੇ ਗਵਰਨਰ ਨੇ ਡੀਜੀਪੀ ਤੇ ਚੀਫ ਸੈਕਟਰੀ ਦੀ ਹਾਜ਼ਰੀ 'ਚ ਕਿਹਾ ਕਿ ਸਕੂਲਾਂ ਕਾਲਜਾਂ ਤੱਕ ਨਸ਼ਾ ਪਹੁੰਚ ਗਿਆ, ਤੇ ਜਦੋਂ ਗਵਰਨਰ ਸਾਹਿਬ ਐਨਸੀਬੀ ਦੀ ਟੀਮ ਦੀ ਲੁਧਿਆਣੇ ਠੇਕੇ ਤੇ ਰੇਡ ਕਰਾਉਂਦੇ ਨੇ, ਉੱਥੋਂ ਸਰਕਾਰੀ ਠੇਕਿਆਂ ਤੋਂ ਨਸ਼ਾ ਮਿਲਦਾ ਹੈ। ਇਹ ਸਰਕਾਰ ਦੀ ਕਾਰਗੁਜ਼ਾਰੀ ਹੈ। ਤੇ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ, ਐਵੀਡੈਂਸ ਔਨ ਰਿਕਾਰਡ ਨੂੰ ਦੇਖਦੇ ਹੋਏ, ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਦੇਖੋ ਪਹਿਲੀ ਵਾਰੀ ਹੋਇਆ ਪੰਜਾਬ ਦੇ ਕੀ ਦੇਸ਼ ਦੇ ਇਤਿਹਾਸ ਦੇ ਵਿੱਚ ਕਿ ਕਿਸੇ ਕੋਰਟ ਨੇ ਇਹ ਗੱਲ ਕਹੀ ਹੋਵੇ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਕਾਰੀ ਹੈ, ਤੇ ਡੀਜੀਪੀ ਸਾਹਿਬ ਨੂੰ ਅਨਕੰਡੀਸ਼ਨਲ ਅਪੋਲੋਜੀ ਟੈਂਡਰ ਕਰਨ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਮਾਫੀ ਮੰਗੋ, ਤੁਸੀਂ ਸੂਬੇ ਦੇ ਵਿੱਚ ਜਿਹੜਾ ਡਰੱਗ ਟ੍ਰੇਡ ਹੈ ਉਹਨੂੰ ਰੋਕਣ ਦੇ ਵਿੱਚ ਨਾਕਾਮ ਹੋ। ਤੇ ਜੋ ਸਬੂਤ ਨੇ, ਜੋ ਸਥਿਤੀ ਹੈ, ਉਹ ਇਸ ਤਰੀਕੇ ਲੱਗ ਰਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਕਾਰੀ ਹੈ। ਤਾਂ ਅੱਜ ਜ਼ਰੂਰਤ ਪਈ ਇਹ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਤਾਂ ਸਾਰੇ ਪਾਸਿਓਂ ਘਿਰ ਗਿਆ। ਜੇ ਜੇਲ੍ਹਾਂ ਦੀ ਗੱਲ ਕਰੀਏ, ਜੇਲ੍ਹ ਮਹਿਕਮਾ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਮਹਿਕਮਾ, ਔਰ ਜੇਲ੍ਹਾਂ ਦੇ ਵਿੱਚੋਂ ਗੈਂਗਸਟਰਾਂ ਦੀਆਂ ਇੰਟਰਵਿਊਆਂ ਹੋ ਰਹੀਆਂ ਨੇ, ਜੇਲ੍ਹਾਂ ਦੇ ਵਿੱਚ ਗੈਂਗ ਵਾਰ ਹੁੰਦੀ ਹੈ, ਕਤਲ ਹੋ ਜਾਂਦੇ ਨੇ। ਔਰ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਫੋਨ ਕਾਲ ਹੋ ਕੇ ਡਰੱਗ ਟ੍ਰੇਡ ਚੱਲ ਰਿਹਾ ਸੀ, ਜਿਹੜਾ ਹਾਈ ਕੋਰਟ ਨੇ ਬੇਨਕਾਬ ਕੀਤਾ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਤਾਂ ਲੋੜ ਪਈ ਅੱਜ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਨੂੰ ਸਾਰੇ ਪਾਸਿਓਂ ਦਿੱਲੀ ਨੇ ਘੇਰਾ ਪਾ ਲਿਆ, ਪੰਜਾਬ ਨੂੰ ਸਾਰੇ ਪਾਸਿਓਂ ਗੈਰ ਪੰਜਾਬੀਆਂ ਨੇ ਘੇਰਾ ਪਾ ਲਿਆ, ਔਰ ਅੱਜ ਹਮਲਾ ਸਾਡੇ ਵਿਚਾਰਾਂ ਦੇ ਉੱਤੇ ਕੀਤਾ ਜਾ ਰਿਹਾ, ਪੰਜਾਬੀਅਤ ਦੇ ਉੱਤੇ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਉਹ ਸੂਬਾ ਜਿਹਨੇ ਦੇਸ਼ ਨੂੰ ਰਾਹ ਵਿਖਾਇਆ, ਪੰਜਾਬ ਉਹ ਸੂਬਾ ਜਿਹਨੇ ਦੇਸ਼ ਦੇ ਉੱਤੇ ਪੀੜਾਂ ਤੇ ਪਈਆਂ ਉਹਦੀ ਲੜਾਈ ਲੜੀ, ਉਸੇ ਪੰਜਾਬ ਨੂੰ ਦਿੱਲੀ ਦਾ ਗੁਲਾਮ ਬਣਾਇਆ ਜਾ ਰਿਹਾ ਹੈ। ਤਾਂ ਅੱਜ ਲੋੜ ਪੈਂਦੀ ਹੈ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਅੱਜ ਤੁਹਾਡੇ ਮਾਧਿਅਮ ਨਾਲ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਇਹੀ ਸਮਾਂ ਜਿਹੜਾ ਉੱਨੀ ਸੌ ਅੱਸੀ ਤੋਂ ਕਾਲਾ ਦੌਰ ਇੱਕ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਉਦੋਂ ਆਇਆ। ਫਿਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪੰਜਾਬ ਦੀ ਰਹਿਨੁਮਾਈ ਕੀਤੀ ਤੇ ਪੰਜਾਬ ਨੂੰ ਤਰੱਕੀਆਂ ਤੱਕ ਪਹੁੰਚਾਇਆ। Bathinda refinery, airport, P G I, AIIMS, Fortis, Max ਵਰਗੇ ਵੱਡੇ ਹਸਪਤਾਲ ਉਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈ। ਅਮਨ ਤੇ ਭਾਈਚਾਰਕ ਸਾਂਝ ਪੰਜਾਬ ਦੇ ਵਿੱਚ ਯਕੀਨੀ ਬਣਾਈ। ਆਟਾ ਦਾਲ ਸਕੀਮ ਹੋਵੇ, ਕਿਸਾਨਾਂ ਨੂੰ ਮੁਫਤ ਬਿਜਲੀ ਹੋਵੇ, ਕਿਸਾਨ ਦੇ ਟਰੈਕਟਰ ਨੂੰ ਉਹਦਾ ਗੱਡਾ ਕਹਿ ਕੇ ਉਹਦੀ ਰਜਿਸਟ੍ਰੇਸ਼ਨ ਮਾਫ ਕਰਨੀ ਹੋਵੇ, ਸਾਰੇ ਧਰਮਾਂ ਨੂੰ ਸਤਿਕਾਰ ਦੇਣਾ ਹੋਵੇ, ਸਾਰੇ ਧਰਮਾਂ ਦੀਆਂ ਯਾਦਗਾਰਾਂ ਬਣਾਉਣੀਆਂ ਹੋਣ, ਵਿਰਾਸਤੇ ਖਾਲਸਾ, ਜੰਗੇ ਆਜ਼ਾਦੀ, ਛੋਟਾ ਵੱਡਾ ਘੱਲੂਘਾਰਾ, ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ, ਪਿੰਡਾਂ ਢਾਣੀਆਂ ਤੱਕ ਲਿੰਕ ਰੋਡਾਂ, ਸੜਕਾਂ, ਟਰਾਂਸਫਾਰਮ, ਪੰਜਾਬ ਨੂੰ ਪਾਵਰ ਸਰਪਲਸ ਸੂਬਾ ਬਣਾਉਣਾ ਹੋਵੇ, ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਰਾਜ ਦੇ ਵਿੱਚ ਹੋਇਆ। ਤੇ ਅੱਜ ਬਹੁਤ ਫਖਰ ਦੇ ਨਾਲ ਕਹਿੰਦੇ ਆ ਕਿ ਜਿਹੜੀ ਡਿਵੈਲਪਮੈਂਟ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਰਕੇ ਗਈ ਸੀ, ਉਹ ਡਿਵੈਲਪਮੈਂਟ ਦੋ ਹਜ਼ਾਰ ਸਤਾਰਾਂ ਤੇ ਹੀ ਖੜੀ ਹੈ। ਤੇ ਪੰਜ ਸਾਲ ਕਾਂਗਰਸ ਨੇ ਝੂਠ ਬੋਲ ਕੇ ਸਰਕਾਰ ਬਣਾਈ, ਦੋ ਸਾਲ ਆਮ ਆਦਮੀ ਪਾਰਟੀ ਨੂੰ ਹੋ ਗਏ, ਇੱਕ ਇੱਟ ਤੱਕ ਇਹ ਲੋਕ ਪੰਜਾਬ ਦੇ ਵਿੱਚ ਨਹੀਂ ਲਾ ਸਕੇ। ਔਰ ਪੰਜਾਬ ਕਿੱਥੇ ਪਛੜ ਕੇ ਰਹਿ ਗਿਆ, ਸੱਤ ਸਾਲ ਦੇ ਵਿੱਚ ਪੰਜਾਬ ਦਾ ਕੀ ਵੱਡਾ ਨੁਕਸਾਨ ਹੋ ਗਿਆ, ਤਾਂ ਕੱਢਣੀ ਪੈਂਦੀ ਹੈ ਪੰਜਾਬ ਬਚਾਓ ਯਾਤਰਾ। ਪੰਜਾਬ ਦੇ ਵਿੱਚ ਬੇਅਦਬੀਆਂ ਦੇ ਉੱਤੇ ਸਿਆਸਤਾਂ ਹੋਈ, ਪੰਜਾਬ ਦੇ ਵਿੱਚ ਨਸ਼ੇ ਦੇ ਉੱਤੇ ਸਿਆਸਤ ਹੋਈ, ਪਰ ਅੱਜ ਕੀ ਜਵਾਬ ਦਈਏ? ਕਾਂਗਰਸ ਦਾ ਰਾਜ ਮਿਲਾ ਲਈਏ, ਪੌਣੇ ਤਿੰਨ ਸੌ ਬੇਅਦਬੀ, ਭਗਵੰਤ ਮਾਨ ਸਾਹਿਬ ਦਾ ਰਾਜ ਮਿਲਾ ਲਈਏ, ਸੌ ਦੇ ਕਰੀਬ ਬੇਅਦਬੀਆਂ। ਕੀ ਅੱਜ ਬੇਅਦਬੀਆਂ ਪੰਜਾਬ ਦੇ ਵਿੱਚ ਰੁਕ ਗਈਆਂ? ਇਹ ਜਿਹੜੇ ਲੋਕਾਂ ਨੇ ਸਿਆਸਤਾਂ ਕੀਤੀਆਂ ਬੇਅਦਬੀਆਂ ਦੇ ਨਾਲ। ਦੇਖੋ, ਹਮੇਸ਼ਾ ਹਰ ਇੱਕ ਪਲੇਟਫਾਰਮ ਤੇ ਇਹ ਗੱਲ ਮੰਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਜਿਹੜੀਆਂ ਦੋ ਬੇਅਦਬੀਆਂ ਹੋਈਆਂ, ਉਹਨਾਂ ਦਾ ਦੁੱਖ ਹੈ, ਔਰ ਉਹਨਾਂ ਚੋਂ ਇੱਕ ਦੀ ਜਿਹੜੀ ਐਸਆਈਟੀ ਹੈ, ਕਿਉਂਕਿ ਬਾਕੀ ਤਾਂ ਇਹ ਕਹਿੰਦੇ ਸੀ ਸੀਬੀਆਈ ਨੂੰ ਦੇ ਦਿਓ, ਇਹ ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਰੌਲਾ ਪਾਇਆ, ਸ਼੍ਰੋਮਣੀ ਅਕਾਲੀ ਦਲ ਨੂੰ ਇਨਵੈਸਟੀਗੇਸ਼ਨ ਨਹੀਂ ਕਰਨ ਦਿੱਤੀ। ਇੱਕ ਮਲਕੇ ਵਾਲੀ ਇਨਵੈਸਟੀਗੇਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਕੋਲੇ ਰੱਖੀ, ਐਸਆਈਟੀ ਬਣਾਈ। ਕੱਲਾ ਉਹੀ ਕੇਸ ਹੈ ਜਿਹਦੇ 'ਚ ਇਨਸਾਫ ਹੋਇਆ, ਸਜ਼ਾਵਾਂ ਦਵਾਈਆਂ। ਦੱਸੋ ਜੀ, ਬਾਕੀ ਕਾਂਗਰਸ ਨੇ ਪੰਜ ਸਾਲ 'ਚ ਕੀ ਕੀਤਾ? ਆ ਭਗਵੰਤ ਮਾਨ ਸਾਹਿਬ ਨੇ ਦੋ ਸਾਲ ਦੇ ਵਿੱਚ ਕੀ ਕੀਤਾ? ਕੀ ਅੱਜ ਬੇਅਦਬੀਆਂ ਦਾ ਇਨਸਾਫ ਹੋ ਗਿਆ? ਨਸ਼ੇ ਤੇ ਸਿਆਸਤ ਕਰਨ ਵਾਲੇ ਲੋਕ ਇਹ ਗੱਲ ਦੱਸਣ ਕਿ ਅੱਜ ਪੰਜਾਬ ਦੇ ਵਿੱਚ ਸੌ ਗੁਣਾ ਨਸ਼ਾ ਵੱਧ ਗਿਆ ਦੋ ਹਜ਼ਾਰ ਸਤਾਰਾਂ ਤੋਂ ਬਾਅਦ, ਕੀ ਜਵਾਬਦੇਹੀ ਹੈ? ਕੀ ਕੱਲੀ ਸਿਆਸਤ ਕਰਕੇ, ਪੰਜਾਬ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਉਣਾ ਹੀ ਇੱਕ ਮਕਸਦ ਸੀ? ਤਾਂ ਅੱਜ ਲੋੜ ਹੈ ਪੰਜਾਬ ਬਚਾਓ ਯਾਤਰਾ ਕੱਢਣ ਦੀ, ਕਿਉਂਕਿ ਪੰਜਾਬ ਨੂੰ ਹਰ ਇੱਕ ਪਾਸਿਓਂ ਘੇਰ ਲਿਆ। ਔਰ ਅੱਜ ਸੰਤ ਉਦਾਸੀ ਸਾਹਿਬ ਦਾ ਇੱਕ ਮੈਨੂੰ ਲਾਈਨ ਯਾਦ ਆਉਂਦੀ ਹੈ, ਕਹਿੰਦੇ ਉੱਠ ਕਿਰਤੀਆ ਉੱਠ ਵੇ, ਉੱਠਣ ਦਾ ਵੇਲਾ, ਜੜ ਵੈਰੀ ਦੀ ਪੁੱਟ ਵੇ, ਪੁੱਟਣ ਦਾ ਵੇਲਾ। ਸੋ ਅੱਜ ਪੰਜਾਬ ਨੂੰ ਸੱਦਾ ਦਿੰਨੇ, ਅੱਜ ਹਰ ਇੱਕ ਵਰਗ ਨੂੰ ਸੱਦਾ ਦਿੰਨੇ, ਅੱਜ ਬੁੱਧੀਜੀਵੀਆਂ ਨੂੰ ਸੱਦਾ ਦਿੰਨੇ ਆ, ਅੱਜ ਕਲਾਕਾਰਾਂ ਨੂੰ ਸੱਦਾ ਦਿੰਨੇ ਆ, ਅੱਜ ਕਿਸਾਨਾਂ ਨੂੰ ਸੱਦਾ ਦਿੰਨੇ ਆ, ਅੱਜ ਮੁਲਾਜ਼ਮਾਂ ਨੂੰ ਸੱਦਾ ਦਿੰਨੇ ਆ, ਅੱਜ ਹਰ ਇੱਕ ਪੰਜਾਬੀ ਨੂੰ ਸੱਦਾ ਦਿੰਨੇ ਆ ਕਿ ਆਓ ਇੱਕ ਫਰਵਰੀ ਨੂੰ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲੀਏ ਤੇ ਪੰਜਾਬ ਨੂੰ ਇਹ ਲੋਕਾਂ ਤੋਂ ਬਚਾਈਏ ਜਿਹੜੇ ਕਿ ਪੰਜਾਬੀਅਤ ਨੂੰ ਮਾਰਨ ਲੱਗੇ ਨੇ, ਜਿਹੜੇ ਪੰਜਾਬ ਦੀ ਇਕਨੋਮੀ ਨੂੰ ਖਤਮ ਕਰਨ ਤੇ ਲੱਗੇ ਨੇ, ਜਿਹੜੀ ਅਮਨ ਤੇ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਖਤਮ ਕਰਨ ਤੇ ਲੱਗੇ ਨੇ, ਜਿਹੜੇ ਲੋਕ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਤੇ ਲੱਗੇ ਨੇ। ਸੋ ਅੱਜ ਪੰਜਾਬ ਬਚਾਈਏ, ਆਪਣਾ ਘਰ ਬਚਾਈਏ ਤੇ ਇੱਕ ਹੱਲਾ ਬੋਲੀਏ ਇੱਕ ਫਰਵਰੀ ਨੂੰ, ਇਹ ਸਰਕਾਰ ਨੂੰ ਦਿਖਾ ਦਈਏ ਕਿ ਸਾਰਾ ਪੰਜਾਬ ਅੱਜ ਇਹ ਸਰਕਾਰ ਦੇ ਵਿਰੁੱਧ ਖੜਾ ਹੈ।
ਸਾਰਾ ਪੰਜਾਬ ਇਹ ਦਿੱਲੀਓਂ ਚੱਲਣ ਵਾਲੀ ਜਿਹੜੀ ਹਕੂਮਤ ਹੈ, ਇਹਦੇ ਵਿਰੁੱਧ ਖੜਾ ਤੇ ਅੱਜ ਪੰਜਾਬ ਪੰਜਾਬ ਦੇ ਨਾਲ ਖੜਾ ਤੇ ਅੱਜ ਪੰਜਾਬ ਆਪਣੀ ਖੇਤਰੀ ਪਾਰਟੀ ਦੀ ਅਗਵਾਈ ਦੇ ਵਿੱਚ ਸੁਨਹਿਰੀ ਪੰਜਾਬ ਵੱਲ ਕਦਮ ਰੱਖਣਾ ਚਾਹੁੰਦਾ ਹੈ। ਇਹ ਕਾਲੇ ਖੂਹ ਦੇ ਵਿੱਚ, ਜਿੱਥੇ ਨਾ ਲਾਅ ਐਂਡ ਆਰਡਰ ਹੈ, ਜਿੱਥੇ ਨਸ਼ੇ ਦੀ ਭਰਮਾਰ ਹੈ, ਜਿੱਥੇ ਸਾਡੇ ਗੁਰਧਾਮ ਸੁਰੱਖਿਅਤ ਨਹੀਂ, ਅੱਜ ਪੰਜਾਬ ਐਸੇ ਪੰਜਾਬ ਨੂੰ ਬਚਾਉਣਾ ਚਾਹੁੰਦਾ ਹੈ ਤੇ ਇਹਨੂੰ ਸੁਨਹਿਰੀ ਪੰਜਾਬ ਬਚਾਉਣਾ ਬਣਾਉਣਾ ਚਾਹੁੰਦਾ ਹੈ। ਉਧਰ ਨੂੰ ਚੱਲੀਏ। ਅੱਜ ਉਹ ਪੰਜਾਬ ਦੀ ਸਿਰਜਣਾ ਕਰੀਏ ਜਿੱਥੇ ਸਾਡੀ ਧੀਆਂ ਭੈਣਾਂ ਦਾ ਸਤਿਕਾਰ ਹੋਵੇ। ਉਹ ਪੰਜਾਬ ਨਾ ਹੋਵੇ ਜਿੱਥੇ ਮੰਤਰੀ ਆਪਣੇ ਅਹੁਦੇ ਵਰਤਣ, ਆਪਣੇ ਅਹੁਦਿਆਂ ਦਾ ਮਿਸਯੂਜ਼ ਕਰਨ ਤੇ ਸਾਡੀਆਂ ਮਾਵਾਂ ਧੀਆਂ ਦੀ ਬੇਪਤੀ ਕਰਨ। ਉਹ ਪੰਜਾਬ ਨੂੰ ਬਣਨ ਤੋਂ ਰੋਕੀਏ। ਅੱਜ ਉਹ ਪੰਜਾਬ ਦੀ ਸਿਰਜਣਾ ਕਰੀਏ ਜਿੱਥੇ ਨੌਜਵਾਨ ਪੰਜਾਬ ਦੇ ਪੰਜਾਬ ਦੇ ਵਿੱਚ ਜੌਬ ਕਰਨ। ਇਹ ਬਾਹਰਲੀ ਬਾਹਰੀ ਲੋਕ ਜਿਹੜੇ ਆ ਕੇ ਪੰਜਾਬ ਦੇ ਖਰਚੇ ਤੇ ਐਸ਼ਾਂ ਕਰ ਰਹੇ ਨੇ, ਇਹਨਾਂ ਤੋਂ ਪੰਜਾਬ ਨੂੰ ਬਚਾਈਏ। ਅੱਜ ਉਹ ਪੰਜਾਬ ਦੀ ਸਿਰਜਣਾ ਕਰੀਏ ਜਿਹੜੇ ਪੰਜਾਬ ਦਾ ਆਪਣਾ ਖਜ਼ਾਨਾ ਪੰਜਾਬੀਆਂ ਨੂੰ ਸਹੂਲਤਾਂ ਦੇਣ ਲਈ ਹੋਵੇ, ਅਰਵਿੰਦ ਕੇਜਰੀਵਾਲ ਨੂੰ ਘੁਮਾਉਣ ਲਈ ਨਾ ਹੋਵੇ। ਕਿਉਂਕਿ ਜੋ ਅੱਜ ਹਾਲਾਤ ਪੰਜਾਬ ਦੇ ਨੇ, ਮੈਂ ਤਾਂ ਈਡੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਈਡੀ ਇੱਕ ਸੰਮਨ ਅਰਵਿੰਦ ਕੇਜਰੀਵਾਲ ਨੂੰ ਭੇਜਦੀ ਹੈ, ਚਾਰ ਪੰਜ ਕਰੋੜ ਰੁਪਈਆ ਪੰਜਾਬ ਦਾ ਖਰਚਾ ਹੋ ਜਾਂਦਾ, ਕਿਉਂਕਿ ਜਦੀ ਜਹਾਜ਼ ਸੱਦ ਲੈਂਦੇ ਨੇ ਪੰਜਾਬ ਦਾ, ਅਰਵਿੰਦ ਕੇਜਰੀਵਾਲ ਨੂੰ ਚੜ੍ਹਾ ਕੇ ਹਵਾ 'ਚ ਲੈ ਜਾਂਦੇ ਨੇ ਵੀ ਕਿਤੇ ਈਡੀ ਨਾ ਫੜ ਲੇ। ਹਵਾ 'ਚ ਜਿਉਂ ਸਾਡਾ ਜਹਾਜ਼ ਚੱਕਰ ਦਿੰਦਾ ਹੈ, ਉਦੋਂ ਨੀਚੇ ਉਤਰਦਾ ਜਦੋਂ ਈਡੀ ਦੇ ਸੰਮਨ ਦੀ ਤਰੀਕ ਨਿਕਲ ਜਾਂਦੀ ਹੈ। ਪੰਜਾਬ ਦਾ ਇਹ ਵੱਡਾ ਨੁਕਸਾਨ ਹੋ ਰਿਹਾ ਹੈ। ਸੋ ਆਓ ਵੀਰੋ, ਅੱਜ ਰਲ ਕੇ ਪੰਜਾਬ ਬਚਾਈਏ, ਅੱਜ ਰਲ ਕੇ ਆਪਣਾ ਘਰ ਬਚਾਈਏ, ਆਪਣੇ ਨੌਜਵਾਨ ਬਚਾਈਏ, ਆਪਣੀ ਭੈਣਾਂ ਦੀ ਇੱਜ਼ਤਾਂ ਬਚਾਈਏ ਔਰ ਪੰਜਾਬ ਨੂੰ ਦੁਬਾਰਾ ਸੁਨਹਿਰੀ ਪੰਜਾਬ ਬਣਾਈਏ। ਬਿਲਕੁਲ ਜੀ, ਵਾਕਈ ਜਿੱਦਾਂ ਮੈਂ ਕਿਹਾ ਕਿ ਪੰਜਾਬ ਨੂੰ ਤਾਂ ਅੱਜ ਸੱਚੀ ਬਚਾਉਣ ਦੀ ਲੋੜ ਹੈ ਔਰ ਖਾਸ ਕਰਕੇ ਐਸੇ ਮੁੱਖ ਮੰਤਰੀ ਤੋਂ ਬਚਾਉਣ ਦੀ ਲੋੜ ਹੈ ਕਿ ਤੁਸੀਂ ਪਹਿਲੀ ਵਾਰੀ, ਮੈਨੂੰ ਲੱਗਦਾ ਇੰਨੇ ਸਮਿਆਂ ਦੇ ਵਿੱਚ ਪਹਿਲੀ ਵਾਰੀ ਕੋਈ ਐਸਾ ਮੁੱਖ ਮੰਤਰੀ ਦੇਖਿਆ ਹੋਣਾ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਮੈਂ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ।
ਪਰ ਉਹ ਇਹ ਗੱਲ ਕਹਿ ਰਹੇ ਸੀ ਕਿ ਸ਼ਾਇਦ ਪੁਰਾਣੀਆਂ ਪਾਰਟੀਆਂ ਤੋਂ ਬਚਾਉਣ ਦੀ ਲੋੜ ਹੈ।
ਹਾਂ, ਜਿਹੜੇ ਆਪਣੇ ਆਪ ਨੂੰ ਕਹਿੰਦੇ ਹੋਣ ਕਿ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ, ਤੇ ਕੱਲ੍ਹ ਜਦੋਂ ਅਸੀਂ ਇਹਨਾਂ ਦੇ ਮੰਤਰੀ ਦੀ ਇੱਕ ਕਰਤੂਤ ਗਵਰਨਰ ਸਾਹਿਬ ਨੂੰ ਦਿਖਾਈ ਔਰ ਉਹਦੇ ਤੇ ਮੁੱਖ ਮੰਤਰੀ ਨੇ ਕੀ ਜਵਾਬ ਦਿੱਤਾ? ਕਹਿੰਦੇ ਜਿਹੜੇ ਐਮਐਲਏ ਹੀ ਨਹੀਂ ਹੈਗੇ, ਉਹ ਲੋਕਾਂ ਦੀ ਗੱਲ ਕਿਉਂ ਕਰਨੀ? ਮੈਂ ਅੱਜ ਭਗਵੰਤ ਮਾਨ ਸਾਹਿਬ ਨੂੰ ਪੁੱਛਦਾ ਕਿ ਜਦੋਂ ਤੁਸੀਂ ਇਨਕਲਾਬ ਦਾ ਨਾਅਰਾ ਮਾਰਦੇ ਸੀ, ਪੀਪੀਪੀ ਤੇ ਤੁਹਾਡੀ ਜ਼ਮਾਨਤ ਜ਼ਬਤ ਹੋਈ ਸੀ, ਜਲਾਲਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਇਲੈਕਸ਼ਨ ਲੜੀ, ਉਦੋਂ ਤੁਹਾਡੀ ਜ਼ਮਾਨਤ ਜ਼ਬਤ ਹੋਈ, ਉਦੋਂ ਫਿਰ ਤੁਸੀਂ ਕਿਹੜੇ ਹੱਕ ਨਾਲ ਇਨਕਲਾਬ ਦਾ ਨਾਅਰਾ ਮਾਰਦੇ ਸੀ? ਕੀ ਅੱਜ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਐਡਾ ਖਾਸ ਹੋ ਗਿਆ ਕਿ ਉਹ ਆਮ ਆਦਮੀ ਅਗਰ ਕੋਈ ਸੂਬੇ ਦੇ ਵਿੱਚ ਪੰਜਾਬੀ ਹੈ, ਉਹ ਅਗਰ ਗਵਰਨਰ ਸਾਹਿਬ ਨੂੰ ਸੂਬੇ ਦੇ ਵਿੱਚ ਹੋ ਰਹੇ ਕਿਸੇ ਗਲਤ ਕੰਮ ਦੀ ਜਾਣਕਾਰੀ ਦੇਣ ਜਾਂਦਾ ਹੈ, ਕੀ ਉਹਦੇ ਤੇ ਵੀ ਰੋਕ ਹੈ? ਕੀ ਇਹ ਵੀ ਐਮਰਜੈਂਸੀ ਹੈ? ਕੀ ਪੰਜਾਬੀ ਹੁਣ ਪੰਜਾਬ ਦੀ ਗੱਲ ਨਹੀਂ ਕਰ ਸਕਦੇ? ਐਡੇ ਖਾਸ ਹੋ ਗਏ ਸਾਡੇ ਮੁੱਖ ਮੰਤਰੀ। ਪਰ ਐ ਤਾਂ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਇੱਕ ਹੋਰ ਸਵਾਲ ਹੈ ਕਿ ਫਿਰ ਭੈਣ ਜੀ ਗੁਰਪ੍ਰੀਤ ਕੌਰ ਕਿਹੜੇ ਲਿਹਾਜ਼ੇ ਨਾਲ ਘੁੰਮ ਰਹੇ ਨੇ ਜੀ ਪੰਜਾਬ 'ਚ?
ਉਹ ਤਾਂ ਐਮਐਲਏ ਲੋਕਾਂ ਦੇ ਨੁਮਾਇੰਦੇ ਹੀ ਹੈ ਨਹੀਂ, ਕਦੇ ਰਹੇ ਵੀ ਨਹੀਂ। ਮਾਤਾ ਜੀ ਕਿਹੜੇ ਹੱਕ ਦੇ ਨਾਲ ਕੈਬਨਿਟ ਰੈਂਕ 'ਚ ਘੁੰਮ ਰਹੇ ਨੇ? ਉਹਨਾਂ ਤੇ ਵੀ ਰੋਕ ਲਾਓ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ। ਭੈਣ ਜੀ ਮਨਪ੍ਰੀਤ ਕੌਰ, ਇਹ ਕਿਹੜੇ ਹੱਕ ਨਾਲ ਘੁੰਮ ਰਹੇ ਨੇ ਪੰਜਾਬ ਦੇ ਵਿੱਚ? ਇਹਨਾਂ ਤੇ ਵੀ ਰੋਕ ਲਾਓ। ਇਹ ਜਿਹੜੀ ਪੰਜਾਬ ਦੀ ਬਰਬਾਦੀ ਹੈ ਅੱਜ, ਇਹ ਤੋਂ ਪੰਜਾਬ ਬਚਾਉਣ ਦੀ ਲੋੜ ਹੈ ਔਰ ਖਾਸ ਕਰਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ।
ਕਲੇਰ ਸਾਹਿਬ, ਵੱਖ-ਵੱਖ ਜਗ੍ਹਾ ਤੇ ਕੱਲ ਰਾਜ ਦੇ ਪ- ਪੱਧਰ ਤੇ ਸਮਾਗਮ ਹੋਣੇ ਨੇ, ਝੰਡੇ ਲਹਿਰਾਏ ਜਾਣੇ। ਅਮਨ ਅਰੋੜਾ ਦਾ ਇਸ਼ੂ ਲਗਾਤਾਰ ਭਖ ਰਿਹਾ, ਉਸ ਉੱਤੇ ਕੀ ਕਹਿਣਾ?
ਦੇਖੋ, ਅਮਨ ਅਰੋੜਾ ਸਾਹਿਬ ਨੂੰ ਇੱਕ ਜੁਡੀਸ਼ੀਅਲ ਆਰਡਰ ਉਹਨਾਂ ਦੇ ਖਿਲਾਫ ਆਇਆ, ਉਸ ਤੇ ਉਹਨਾਂ ਨੂੰ ਸਜ਼ਾ ਹੋਈ। ਨੈਤਿਕਤਾ ਇਹ ਕਹਿੰਦੀ ਹੈ, ਸੁਪਰੀਮ ਕੋਰਟ ਦੀ ਜੱਜਮੈਂਟ ਇਹ ਕਹਿੰਦੀ ਹੈ ਕਿ ਜਦ ਤੱਕ ਤੁਹਾਨੂੰ ਤੁਸੀਂ ਕੋਰਟ ਬਰੀ ਨਹੀਂ ਕਰ ਦਿੰਦੀ, ਤੁਹਾਨੂੰ ਸਜ਼ਾ ਹੋਗੀ। ਲਿਲੀ ਥਾਮਸ ਦੀ ਜੱਜਮੈਂਟ ਹੈ ਕਿ ਤੁਸੀਂ ਉਸੇ ਦਿਨ ਤੋਂ ਵਿਧਾਨ ਸਭਾ ਦੇ ਮੈਂਬਰ ਨਹੀਂ ਰਹੇ। ਪਰ ਸਰਕਾਰ ਨੇ, ਸਪੀਕਰ ਸਾਹਿਬ ਨੇ ਉਹਨਾਂ ਨੂੰ ਪੂਰਾ ਸਮਾਂ ਦਿੱਤਾ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਜਿਹੜੇ ਸਾਡੇ ਕੁਲਤਾਰ ਸੰਧਵਾਂ ਸਾਹਿਬ ਨੇ, ਉਹ ਵੀ ਕਿਤੇ ਨਾ ਕਿਤੇ ਆਪਣੀ ਪੋਜੀਸ਼ਨ ਦਾ ਬਹੁਤ ਮਿਸਯੂਜ਼ ਕਰਦੇ ਨੇ। ਅਮਨ ਅਰੋੜਾ ਤੋਂ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਵਿਰੁੱਧ ਜਾ ਕੇ ਅਸਤੀਫਾ ਨਹੀਂ ਲਿਆ ਗਿਆ। ਉਹਨਾਂ ਨੂੰ ਪੂਰਾ ਸਮਾਂ ਦਿੱਤਾ ਗਿਆ ਕਿ ਉਸ ਆਰਡਰ ਦੇ ਖਿਲਾਫ ਉਹ ਅਪੀਲ ਦਲੀਲ ਕਰਨ। ਹਾਲਾਂਕਿ ਅੱਜ ਮੈਨੂੰ ਪਤਾ ਲੱਗਿਆ ਕਿ ਸੰਗਰੂਰ ਦੀ ਕੋਰਟ ਨੇ ਅਮਨ ਅਰੋੜਾ ਸਾਹਿਬ ਦੇ ਫੇਵਰ ਦੇ ਵਿੱਚ ਕੋਈ ਆਰਡਰ ਦਿੱਤਾ ਹੈ, ਪਰ ਜਿਹੜਾ ਵਿੱਚ ਉਹਨਾਂ ਨੂੰ ਸਮਾਂ ਦਿੱਤਾ ਗਿਆ, ਜਿਹੜਾ ਸਪੀਕਰ ਸਾਹਿਬ ਨੇ ਗੈਰ ਸੰਵਿਧਾਨਿਕ ਤੌਰ ਤੇ ਸਮਾਂ ਦਿੱਤਾ, ਉਹਦੇ ਤੇ ਸਵਾਲ ਹੈ। ਇਸੇ ਤਰੀਕੇ ਸਪੀਕਰ ਸਾਹਿਬ ਤੇ ਦੂਜਾ ਸਵਾਲ ਹੈ, ਜਿਹੜਾ ਕੱਲ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਐਮਐਲਏ ਜਿਹੜੇ ਐਕਸ ਐਮਐਲਏ ਸੰਦੋਆ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਤੇ ਇੱਕ ਮਾਈਨਰ ਦੇ ਨਾਲ ਬਦਫੈਲੀ ਕਰਨ ਦੇ ਆਰੋਪ ਨੇ, ਐਮਐਲਆਰ ਹੈ, ਉਹ ਸਿੱਧ ਹੁੰਦੇ ਨੇ। ਤੇ ਜਦੋਂ ਕੈਨੇਡਾ ਦੀ ਧਰਤੀ ਤੇ ਸੰਦੋਆ ਸਾਹਿਬ ਨੂੰ ਰੋਕਿਆ ਜਾਂਦਾ ਹੈ ਕਿਉਂਕਿ ਹਿੰਮਤ ਸ਼ੇਰਗਿੱਲ ਦੇ ਵਿਆਹ ਦੇ ਵਿੱਚ ਹਿੱਸਾ ਲੈਣ ਗਏ ਸੀ, ਤਾਂ ਉੱਥੇ ਕੁਲਤਾਰ ਸੰਧਵਾਂ ਨੇ ਐਸਐਸਪੀ ਨੂੰ ਕਹਿ ਕੇ, ਆਪਣਾ ਦਫ਼ਤਰ ਵਰਤ ਕੇ ਉਹਨਾਂ ਨੂੰ ਪੁਲਿਸ ਕਲੀਅਰੈਂਸ ਲੈ ਕੇ ਦਿੱਤੀ। ਅੱਜ ਬਹੁਤ ਵੱਡੇ ਸਵਾਲ ਨੇ ਕਿ ਪੰਜਾਬ ਦੇ ਵਿੱਚ ਇੱਕ ਐਕਸ ਐਮਐਲਏ ਜਿਹਤੇ ਇੱਕ ਮਾਈਨਰ ਦੇ ਨਾਲ ਬਦਫੈਲੀ ਦੇ ਆਰੋਪ ਲੱਗੇ ਹੋਣ ਔਰ ਕੈਨੇਡਾ ਦੀ ਸਰਕਾਰ ਐਡੀ ਸੁਹਿਰਦ ਕਿ ਉਹਨਾਂ ਨੇ ਆਪਣੇ ਦੇਸ਼ 'ਚ ਐਂਟਰੀ ਨਹੀਂ ਦਿੱਤੀ, ਕਿਉਂਕਿ ਉਹ ਸਮਝਦੇ ਨੇ ਕਿ ਹਿਊਮਨ ਰਾਈਟਸ ਦਾ ਕੀ ਮਸਲਾ ਹੈ, ਇਹ ਮਾਨਵ ਅਧਿਕਾਰ ਕੀ ਹੁੰਦੇ ਨੇ, ਕਿਹਨੂੰ ਆਉਣ ਦੇਣਾ ਚਾਹੀਦਾ, ਕਿਹਨੂੰ ਨਹੀਂ ਦੇਣਾ ਚਾਹੀਦਾ। ਤੇ ਸਾਡੇ ਸਪੀਕਰ ਸਾਹਿਬ ਨੇ ਇੱਕ ਐਮਐਲਆਰ ਸਾਬਤ ਕਰਦੀ ਹੋਵੇ ਕਿ ਬਦਫੈਲੀ ਹੋਈ ਹੈ ਤੇ ਸੰਧਵਾਂ ਸਾਹਿਬ ਨੇ ਪੀਸੀਸੀ ਕਟਾਤੀ ਉਰੋਂ, ਪੁਲਿਸ ਕਲੀਅਰੈਂਸ ਸਰਟੀਫਿਕੇਟ। ਇਹਦੀ ਵੀ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਜਾਂਚ ਹੋਵੇ ਕਿ ਜਦੋਂ ਐਮਐਲਆਰ ਪ੍ਰੂਵ ਕਰਦੀ ਹੈ ਕਿ ਬੱਚੇ ਨਾਲ ਬਦਫੈਲੀ ਹੋਈ ਹੈ ਤੇ ਪੁਲਿਸ ਨੇ ਕਿਸ ਕਪੈਸਿਟੀ ਦੇ ਵਿੱਚ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ। ਇਹ ਆਪਣੇ ਆਪ ਦੇ ਵਿੱਚ ਇੱਕ ਵਿਸ਼ਾ ਹੈ। ਸੋ ਜਿਸ ਤਰੀਕੇ ਦਾ ਆਪਣਿਆਂ ਤੇ ਬਗਾਨਿਆਂ ਲਈ ਵੱਖਰਾ ਵੱਖਰਾ ਕਾਨੂੰਨ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਔਰ ਆਮ ਆਦਮੀ ਪਾਰਟੀ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਆਪਣੇ ਐਮਐਲਏ ਮੰਤਰੀਆਂ ਨੂੰ ਬਚਾ ਰਹੀ ਹੈ, ਇਹਦੇ ਖਿਲਾਫ ਵੀ ਅੱਜ ਪੰਜਾਬ ਦੇ ਵਿੱਚ ਰੋਸ ਹੈ, ਤਾਂ ਨਿਕਲ ਰਹੀ ਹੈ ਪੰਜਾਬ ਬਚਾਓ ਯਾਤਰਾ।
ਪੰਜਾਬ ਬਚਾਓ ਯਾਤਰਾ ਦੇ ਵਿੱਚ ਕੀ ਕਲੇਰ ਸਾਹਿਬ ਵਿਰੋਧੀ ਦਲਾਂ ਨੂੰ ਵੀ ਜਿਹੜਾ ਸ਼ਮੂਲੀਅਤ ਦੇ ਦਾ ਸੱਦਾ ਤੁਸੀਂ ਦੇ ਰਹੇ ਹੋ?
ਪੰਜਾਬ ਬਚਾਓ ਯਾਤਰਾ ਦਾ ਮੁੱਖ ਮਕਸਦ ਹੈ ਪੰਜਾਬੀਆਂ ਨੂੰ ਇਕੱਠੇ ਕਰਕੇ ਇੱਕ ਵਿਚਾਰ ਕਰਨਾ, ਪੰਜਾਬ ਹਿਤੈਸ਼ੀ ਲੋਕਾਂ ਨੂੰ ਇਕੱਠੇ ਕਰਕੇ ਇੱਕ ਵਿਚਾਰ ਕਰਨਾ। ਸੋ ਸਾਰਿਆਂ ਲਈ ਖੁੱਲ੍ਹਾ ਸੱਦਾ, ਜਿਹੜਾ ਪੰਜਾਬ ਹਿਤੈਸ਼ੀ ਹੈ, ਜਿਹੜਾ ਪੰਜਾਬ ਬਚਾਉਣ ਦੀ ਗੱਲ ਕਰਦਾ ਹੈ, ਜਿਹੜਾ ਪੰਜਾਬ ਦੇ ਉੱਤੇ ਆਏ ਕ੍ਰਾਈਸਿਸ ਲਈ ਲੜਨਾ ਚਾਹੁੰਦਾ, ਉਹਦਾ ਮੁਕਾਬਲਾ ਕਰਨਾ ਚਾਹੁੰਦਾ। ਸੋ ਪੰਜਾਬ ਬਚਾਓ ਯਾਤਰਾ ਉਹ ਸਾਰੇ ਲੋਕਾਂ ਲਈ ਖੁੱਲ੍ਹਾ ਸੱਦਾ, ਜਿਹੜਾ ਮਰਜ਼ੀ ਆਵੇ, ਉਹਦਾ ਹਿੱਸਾ ਬਣੇ, ਅਸੀਂ ਖੁੱਲ੍ਹੇ ਦਿਲ ਨਾਲ ਉਹਦਾ ਸਵਾਗਤ ਕਰਾਂਗੇ।
ਨਵਜੋਤ ਸਿੱਧੂ ਵੀ ਸੇਮ ਪਲੇਟਫਾਰਮ ਤੇ ਚੱਲ ਰਹੇ ਨੇ, ਉਹ ਵੀ ਪੰਜਾਬ ਨੂੰ ਬਚਾਉਣ ਦੀ ਗੱਲਾਂ ਕਰ ਰਹੇ ਨੇ। ਕੀ ਸ਼੍ਰੋਮਣੀ akalidal ਉਹਨਾਂ ਨੂੰ ਵੀ ਇਨਵਾਈਟ ਕਰੇਗਾ?
ਸ਼੍ਰੋਮਣੀ ਅਕਾਲੀ ਦਲ ਦਾ ਸੱਦਾ ਹਰ ਇੱਕ ਪੰਜਾਬ ਹਿਤੈਸ਼ੀ ਲਈ ਹੈ, ਪਰ ਦੂਜੇ ਪਾਸੇ ਜਿਹੜੇ ਲੋਕ, ਜਿਹੜੀਆਂ ਪਾਰਟੀਆਂ ਜ਼ਿੰਮੇਵਾਰ ਨੇ ਪੰਜਾਬ ਦੀ ਸਥਿਤੀ ਦੇ ਲਈ, ਉਹ ਦੋ ਨੇ, ਕਾਂਗਰਸ, ਆਮ ਆਦਮੀ ਪਾਰਟੀ। ਦੇਖੋ, ਕਾਂਗਰਸ ਨੇ ਜੋ ਕਾਲੇ ਦੌਰ ਦੇ ਵਿੱਚ ਕੀਤਾ, ਜੋ ਅੱਸੀ ਦੇ ਦਹਾਕਿਆਂ ਦੇ ਵਿੱਚ ਕੀਤਾ, ਜਿਸ ਤਰੀਕੇ ਦੇ ਨਾਲ ਉਰੇ ਖੂਨ ਦੀ ਹੋਲੀ ਬੇਅੰਤ ਸਿੰਘ, ਕੇਪੀਐਸ ਗਿੱਲ ਨੇ ਖੇਡੀ, ਉਹ ਸਾਰਿਆਂ ਦੇ ਸਾਹਮਣੇ ਹੈ। ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ ਉਡਾਇਆ ਗਿਆ, ਇਹ ਸਾਰਿਆਂ ਦੇ ਸਾਹਮਣੇ ਹੈ। ਔਰ ਉਸ ਤੋਂ ਬਾਅਦ ਦੁਬਾਰਾ ਜਦੋਂ ਸਰਕਾਰ ਬਣੀ, ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਤਾਂ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਲਿਆ, ਘਰ ਘਰ ਨੌਕਰੀ ਦਿਆਂਗੇ, ਕਰਜ਼ਾ ਮਾਫ ਕਰ ਦਿਆਂਗੇ, ਬੇਅਦਬੀਆਂ ਦਾ ਇਨਸਾਫ ਦਿਆਂਗੇ। ਸੋ ਇਹ ਜਿਸ ਤਰੀਕੇ ਦਾ ਨੁਕਸਾਨ ਇਹ ਪਾਰਟੀਆਂ ਨੇ ਕੀਤਾ, ਇਹ ਪਾਰਟੀਆਂ ਦੇ ਨਾਲ ਸਾਡੀ ਵਿਚਾਰਧਾਰਾ ਦੀ ਲੜਾਈ ਹੈ। ਇੰਡੀਵਿਜੂਅਲ ਆਪਣੀ ਪਾਰਟੀ ਤੋਂ ਬਾਹਰ ਨਿਕਲ ਕੇ ਉੱਠ ਕੇ ਪੰਜਾਬ ਬਚਾਉਣ ਲਈ ਹਿੱਸਾ ਬਣੇ, ਉਹਦਾ ਸਵਾਗਤ ਹੈ।
ਠੀਕ।
ਠੀਕ ਹੈ।
ਕੱਟਤਾ।